ਤਾਂ ਬਾਹਰ ਬੈਠੇ ਬਜ਼ੁਰਗ ਜਿਹੜੇ ਮੈਨੂੰ ਸਾਰੇ ਕਹਿੰਦੇ ਅਸੀਂ ਬੜੇ ਦੁਖੀ ਹਾਂ, ਸਾਡੇ ਲੱਤਾਂ ਗੋਡਾਂ ਦਰਦ ਹੁੰਦੇ ਨੇ, ਕੁਝ ਇਹੋ ਜਿਹਾ ਉਪਰਾਲਾ ਕਰੋ। ਦਾਸ ਨੇ ਆ ਕੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਨੂੰ ਬੇਨਤੀ ਕੀਤੀ ਤਾਂ ਸਤਿਗੁਰ ਨੇ ਅੱਜ ਇਹ ਤੇਲ ਤਿੰਨ ਚਾਰ ਸਾਲ ਤੋਂ ਬਣਿਆ, ਬਹੁਤ ਸਾਰੀ ਦੁਨੀਆ ਇਹਦੇ ਨਾਲ ਠੀਕ ਹੋਈ ਹੈ, ਪੰਜਾਬ ਕਰੀਬ ਕਰੀਬ ਸਾਰਾ ਇਹਦੇ ਨਾਲ ਠੀਕ ਹੋਇਆ। ਔਰ ਹੁਣ ਜਿਹੜਾ ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ ਹੈ, ਹੁਣ ਮੇਰਾ ਜਿਹੜਾ ਟੀਚਾ ਹੈ ਆਲ ਵਰਲਡ ਦਾ ਹੈ, ਨਾ ਕੋ ਬੈਰੀ ਨਾ ਹੀ ਬਗਾਨਾ, ਸਗਲ ਸੰਗ ਹਮ ਕੋ ਬਨ ਆਈ। ਸਾਡੇ ਸਾਰਿਆਂ ਦੇ ਨਾਲ ਸਾਡੀ ਕੋਈ ਵੀ ਆ ਕੇ ਹਿੰਦੂ ਵੀਰ, ਸਿੱਖ ਵੀਰ, ਈਸਾਈ, ਮੁਸਲਮਾਨ, ਉਹ ਸਾਰੇ ਹੀ ਲੋਕ ਜਿਹੜੇ ਅੰਗਰੇਜ਼ ਬਾਹਰ ਦੇ ਜਿਹੜੇ ਲੋਕ ਨੇ ਆ ਕੇ ਇੱਥੋਂ ਗੁਰੂ ਰਾਮਦਾਸ ਸਾਹਿਬ ਦੀਆਂ ਬਖਸ਼ਾਂ ਜਿਹੜੀਆਂ ਪ੍ਰਾਪਤ ਕਰਦੇ ਹਨ। ਜਦ ਤੱਕ ਦਾਸ ਦੀ ਉਮਰ ਹੈ, ਇਸ ਵੇਲੇ ਦਾਸ ਨੂੰ ਉਮਰ ਜਿਹੜੀ ਉਣਾਸਠ ਹੈ, ਇਸ ਤੋਂ ਬਾਅਦ ਜਿੰਨੇ ਕੁ ਦਿਨ ਅਕਾਲ ਪੁਰਖ ਨੇ ਜਿੰਨੇ ਸਾਹ ਬਖਸ਼ੇ ਹਨ, ਤੋ ਆਪ ਦਾਸਾਂ ਨੂੰ ਇੱਥੇ ਬੈਠਾ ਹੀ ਵੇਖੋਗੇ ਔਰ ਸੇਵਾ ਕਰਦਾ ਵੇਖੋਗੇ ਜੀ।
ਬਾਬਾ ਜੀ, ਲੰਗਰ ਅਸੀਂ ਬਹੁਤ ਦੇਖੇ ਨੇ, ਪਰ ਜਿਹੜਾ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ, ਇਹ ਮਹਾਨ ਸ਼ਖਸੀਅਤਾਂ ਵੱਲੋਂ ਹੀ ਦੇਖਣ ਨੂੰ ਮਿਲਦਾ। ਸੋ ਬਾਬਾ ਜੀ, ਕਿਵੇਂ ਦਿਮਾਗ 'ਚ ਆਇਆ ਕਿ ਫ੍ਰੀ ਦੇ ਵਿੱਚ ਜਿਹੜੀ ਇਹ ਸੇਵਾ ਕਰਨੀ ਚਾਹੀਦੀ ਹੈ, ਲੰਗਰ ਲਗਾਉਣਾ ਚਾਹੀਦਾ ਜੀ?
ਕਿਉਂਕਿ ਇਹ ਇੰਡੀਆ ਹੈ, ਇੱਥੇ ਸਭ ਤੋਂ ਜਲਦੀ ਜਿਹੜਾ ਕੰਮ ਜਿਹੜਾ ਵਿਕਦਾ ਉਹ ਬਗੈਰ ਪੈਸਿਆਂ ਤੋਂ ਹੈ, ਕਿਉਂਕਿ ਸਭ ਲੋਕ ਜਿਹੜੇ ਨੇ ਬਹੁਤ ਬਹੁਤ ਦੁਖੀ ਹਨ, ਉਹਨਾਂ ਦੇ ਕੋਲ ਪੈਸੇ ਨਹੀਂ। ਡਾਕਟਰ ਆਪਣੀ ਜਗ੍ਹਾ ਤੇ ਬਹੁਤ ਅੱਛੇ ਹਨ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਨਹੀਂ ਉਹ ਠੀਕ, ਪਰ ਕਈ ਐਸੀਆਂ ਬਿਮਾਰੀਆਂ ਨੇ ਜਿਹੜੀਆਂ ਡਾਕਟਰਾਂ ਦੇ ਵਾਸਤੇ ਹੈ ਹੀ ਨਹੀਂ। ਬਾਹਰੋਂ ਆਈਆਂ ਸੰਗਤਾਂ ਵਾਸਤੇ ਵੀ ਇਹ ਖਾਸ ਜਿਹੜੀ ਸਹੂਲਤ ਹੈ ਉਹ ਬਗੈਰ ਪੈਸਿਆਂ ਤੋਂ। ਔਰ ਮੇਰੇ ਇੱਥੇ ਨੇੜੇ ਨੇੜੇ ਜਿੰਨੇ ਵੀ ਰਕਸ਼ਿਆਂ ਵਾਲੇ ਮੇਰੇ ਵੀਰ ਹਨ, ਜਿੰਨੇ ਮੇਰੇ ਥ੍ਰੀ ਵੀਲਰ ਵਾਲੇ ਵੀਰ ਹਨ, ਉਹ ਉਹਨਾਂ ਸਾਰੇ ਜਿਹੜੇ ਫੋਟੋਆਂ ਉਹਨਾਂ ਦੀਆਂ ਪਈਆਂ ਹੋਈਆਂ। ਔਰ ਕੋਈ ਵੀ ਆਦਮੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਫਰੋਡ, ਕੋਈ ਗਲਤ ਕੰਮ ਨਹੀਂ ਕਰਦਾ। ਉਹ ਜਿੰਨੇ ਵੀ ਬੰਦੇ ਹਨ ਸਾਰੇ ਹੀ ਸੇਵਾ ਵਿੱਚ ਲੱਗੇ ਹਨ।
ਸੋ ਬਾਬਾ ਜੀ, ਤੇਲ ਕਿਵੇਂ ਤਿਆਰ ਕੀਤਾ ਜਾਂਦਾ ਹੈ, ਕੀ ਕੀ ਜੜੀਆਂ ਬੂਟੀਆਂ ਦੇ ਨਾਲ ਤਿਆਰ ਹੁੰਦਾ ਹੈ ਤੇ ਐਸਾ ਕੀ ਖਾਸ ਹੈ ਕਿ ਜਿਹੜਾ ਜੜ ਤੋਂ ਹੀ ਖਤਮ ਕਰ ਦਿੰਦੀ ਹੈ ਜੀ ਰੋਗਾਂ ਨੂੰ?
ਐਸਾ ਖਿਆਲ ਸਭ ਤੋਂ ਵਧੀਆ ਇਹਦੇ ਵਿੱਚ ਹੈ ਜਿਹੜਾ ਕਲੌਂਜੀ ਦਾ ਤੇਲ ਹੈ, ਜਿਹੜਾ ਪਾਸੇ ਮਰੇ ਹੋਏ, ਜਿਨ੍ਹਾਂ ਨੂੰ ਬਹੁਤ ਬਹੁਤ ਸਮੇਂ ਤੋਂ ਪਾਸੇ ਮਰੇ ਨੇ ਜਾਂ ਕੋਈ ਡੈੱਡ ਅੰਗ ਹੈ ਕੋਈ, ਉਹ ਇਸ ਕੰਮ ਨੂੰ ਠੀਕ ਕਰਨ ਵਾਸਤੇ ਆਉਂਦਾ। ਉਸ ਤੋਂ ਬਾਅਦ ਕੈਟਰਸ ਹੈ, ਕੈਟਰ ਜਿਹੜਾ ਸਾਰੀਆਂ ਜਿਹੜੀਆਂ ਜਿਹੜੀ ਗਰੀਸ ਹੈ ਜਿੰਨੀ ਵੀ ਗੋਡਿਆਂ ਦੀ ਜਾਂ ਕਿਸੇ ਹੋਰ ਜਗ੍ਹਾ ਦੀ, ਉਹ ਦੂਰ ਕਰ ਦਿੰਦਾ ਹੈ। ਔਰ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਮੈਂ ਇੱਥੇ ਦੱਸ ਨਹੀਂ ਸਕਦਾ, ਚੌਦਾਂ ਦਵਾਈਆਂ ਪੰਦਰਾਂ ਹਨ ਜਿਹੜੀਆਂ, ਔਰ ਕਰੀਬ ਕਰੀਬ ਅਗਰ ਮੈਂ ਪੰਜ ਕਿਲੋ ਤੇਲ ਕੋਈ ਪਾਉਣਾ ਹਾਂ ਤੇ ਉਹਦੇ ਵਿੱਚ ਕਰੀਬ ਕਰੀਬ ਜ਼ਿਆਦਾ ਤੋਂ ਜ਼ਿਆਦਾ ਦੋ ਕਿਲੋ ਤੇਲ ਨਿਕਲੇਗਾ, ਤਿੰਨ ਕਿਲੋ ਜਿਹੜੀਆਂ ਸਾਰੀਆਂ ਬੂਟੀਆਂ ਜਿਹੜੀਆਂ ਉਹ ਚੂਸ ਲੈਂਦੀਆਂ ਹਨ। ਬਾਹਰੋਂ ਆਏ ਲੋਕ ਜਿਹੜੇ ਆਉਂਦੇ ਹਨ ਉਹਨਾਂ ਨੂੰ ਮਲ ਕੇ ਦੇਖਦੇ ਹਾਂ, ਦੱਸਦੇ ਹਾਂ, ਉਹਨਾਂ ਦੀਆਂ ਦਰਦਾਂ ਦੂਰ ਹੁੰਦੀਆਂ ਹਨ। ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਤੇਲ ਲੈ ਜਾਓ ਆਪ ਜੀ, ਇਸ ਤਰ੍ਹਾਂ ਕਰਕੇ ਮਲਣਾ, ਇਹਦੀਆਂ ਬੂੰਦਾਂ ਹੀ ਪਾਉਣੀਆਂ ਨੇ, ਹੱਥ 'ਤੇ ਪਾਉਣ ਵਾਲਾ ਤੇਲ ਨਹੀਂ, ਇਤਨਾ ਕੋਸਟਲੀ ਹੈ। ਉਹਨੂੰ ਬਣਾਉਣ ਲੱਗਿਆਂ ਕਰੀਬ ਅੱਠ ਦਿਨ ਲੱਗ ਜਾਂਦੇ ਨੇ। ਔਰ ਇਹਨੂੰ ਤਿਆਰ ਕਰਨ ਲੱਗਿਆ, ਜਿਸ ਦਿਨ ਤਿਆਰ ਕੀਤਾ ਜਾਂਦਾ, ਬਹੁਤ ਵੱਡਾ ਸਾਰਾ ਮੇਰੇ ਕੋਲ ਭਾਂਡੇ ਨੇ, ਉਹਦੇ ਵਿੱਚ ਤਿਆਰ ਕੀਤਾ ਜਾਂਦਾ ਕਰੀਬ ਕਰੀਬ ਅੱਠ ਦਸ ਬਾਰਾਂ ਘੰਟੇ ਕਰੀਬ ਕਰੀਬ ਇਹਨੂੰ ਅੱਗ ਦਿੱਤੀ ਜਾਂਦੀ ਥੱਲੇ, ਔਰ ਉਸ ਦਾ ਇਹ ਸਾਰਾ ਇਹ ਤੇਲ ਬਣਿਆ ਜੀ, ਜਿਹਦੇ ਸਾਰੇ ਸਾਈਡ ਇਫੈਕਟ ਜਿਹੜੇ ਨੇ ਦੂਰ ਕਰਦਾ, ਹਰ ਤਰ੍ਹਾਂ ਦੀ ਪੇਨ, ਹਰ ਤਰ੍ਹਾਂ ਦੀ ਜਿਹੜੀਆਂ ਆਪਾਂ ਸੁਣੀਆਂ ਵੀ ਨਹੀਂ, ਔਰ ਮੈਨੂੰ ਵੀ ਨਹੀਂ ਪਤਾ ਕਿ ਕਿੰਨੀਆਂ ਕੁ ਦਰਦਾਂ, ਅਠਾਰਾਂ ਉੱਨੀ ਦਰਦਾਂ ਤੇ ਮੇਰੇ ਸਾਹਮਣੇ ਆ ਚੁੱਕੀਆਂ ਹਨ। ਇਸ ਤੋਂ ਬਾਅਦ ਵੀ ਜਿੰਨੀਆਂ ਮੇਰਾ ਖਿਆਲ ਹੈ ਗੁਰੂ ਰਾਮਦਾਸ ਸਾਹਿਬ ਜੀ ਕੋਈ ਵੀ ਐਸੀ ਦਰਦ ਨਹੀਂ ਜਿਹੜੀ ਮਹਾਰਾਜ ਸੱਚ ਸੱਚੇ ਪਾਤਸ਼ਾਹ ਨਹੀਂ ਠੀਕ ਕਰ ਸਕਦੇ। ਇਸ ਕਰਕੇ ਮੇਰਾ ਵਿਸ਼ਵਾਸ ਜਿਹੜਾ ਹੈ ਸਾਹਿਬ ਗੁਰੂ ਰਾਮਦਾਸ ਸਾਹਿਬ ਦੇ ਉੱਤੇ ਹੈ। ਤੇਲ ਨਾਲੋਂ ਵੀ ਜ਼ਿਆਦਾ ਮੇਰਾ ਵਿਸ਼ਵਾਸ ਜਿਹੜਾ ਸਭ ਤੋਂ ਜ਼ਿਆਦਾ ਮੇਰਾ ਵਿਸ਼ਵਾਸ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਕੋਲ ਹੈ।
ਸੋ ਬਾਬਾ ਜੀ, ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਨੇ ਜਾਂ ਜਿਹੜੇ ਦੂਰ ਬੈਠੇ ਨੇ, ਉਹਨਾਂ ਤੱਕ ਤੁਹਾਡਾ ਤੇਲ ਕਿਵੇਂ ਪਹੁੰਚੇਗਾ?
ਉਹ ਸਰ ਜੀ ਇੱਥੇ ਆਉਂਦੇ ਨੇ, ਅਮਰੀਕਾ ਤੋਂ ਆਉਂਦੇ ਨੇ, ਇੰਗਲੈਂਡ ਤੋਂ ਆਉਂਦੇ, ਜਿਤਨੇ ਵੀ ਬੰਦੇ ਨੇ। ਮੈਂ ਆਪ ਜੀ ਨੂੰ ਦੱਸਿਆ ਨਾ ਪਹਿਲਾਂ ਪਹਿਲੀ ਵੀਡੀਓ ਵਿੱਚ, ਜਿਹੜੇ ਇੱਕ ਬੰਦੇ ਜਿਹੜੇ ਦੋ ਆਏ ਨੇ, ਉਹ ਉਹਨਾਂ ਸਾਰਿਆਂ ਨੇ ਮੈਨੂੰ ਦੱਸਿਆ ਕਿ ਅਸੀਂ ਇਲਾਜ ਕਰਾਉਂਦੇ ਹਾਂ, ਪਰ ਮੈਨੂੰ ਪਤਾ ਲੱਗਾ ਕਿ ਉਹ ਜਿਹੜੀ ਡਰਿਪ ਲਾਉਂਦੇ ਨੇ ਉਹ ਲੰਡਨ ਤੋਂ ਬੰਦੇ ਸਨ, ਉਹਨਾਂ ਦੇ ਇਸ ਤਰ੍ਹਾਂ ਪੱਥਰ ਹੋ ਜਾਂਦਾ ਕਿ ਪੋਜ਼ਨ ਹੀ ਹੈ ਸਿਰਫ, ਹੋਰ ਕੋਈ ਚੀਜ਼ ਨਹੀਂ। ਮੈਥੋਂ ਕਹਿੰਦਾ ਕਿ ਇੰਡੀਆ is great, India ਵਰਗਾ ਕੋਈ ਮੁਲਕ ਨਹੀਂ ਜਿਹੜਾ ਦੋ ਜਿਹੜੇ ਚੀਜ਼ ਨੇ, ਇਹ ਜਿਹੜੇ ਜ਼ਹਿਰ ਦੇ ਔਰ ਇੱਕ ਹੈ ਜਿਹੜਾ ਲੱਤਾਂ ਬਾਹਾਂ ਹੱਡਾਂ ਦਾ ਜਿਹੜੇ ਵੀ ਹੈ, ਇਹ ਸਾਰਾ ਕੰਮ ਜਿਹੜਾ ਸਿਰਫ ਤੇ ਸਿਰਫ ਇੰਡੀਆ ਦੇ ਕੋਲ ਹੈ ਜੀ।
ਬਾਬਾ ਜੀ ਕਹਿੰਦੇ ਨੇ ਜਦ ਨਾੜਾਂ ਬਲੋਕ ਹੋ ਜਾਂਦੀਆਂ ਨੇ ਆਪਾਂ ਥੈਰੇਪਿਸਟ ਕੋਲ ਜਾਂਦੇ ਆ ਤੇ ਜਿਹੜਾ ਕਿ ਪੰਜ ਪੰਜ ਹਜ਼ਾਰ ਰੁਪਈਆ ਦੋ ਥੈਰੇਪੀ ਦਾ ਲੈ ਲੈਂਦੇ, ਹਫਤੇ ਦਾ ਪੰਜ ਪੰਜ ਹਜ਼ਾਰ ਲੈ ਲੈਂਦੇ ਨੇ। ਸੋ ਤੁਸੀਂ ਤੇ ਤੇਲ ਮਲ ਕੇ ਸਾਰੀਆਂ ਨਾੜਾਂ ਖੋਲ ਦਿੰਦੇ ਹੋ ਜੀ।
ਬੇਨਤੀ ਹੈ ਜਿੰਨਾ ਕੁ ਉਹਨਾਂ ਨੇ ਪੜ੍ਹਿਆ ਹੈਗਾ ਉਹ ਆਪਣੀ ਪੜ੍ਹਾਈ ਦੇ ਅਨੁਸਾਰ ਜੋ ਵੀ ਲੈ ਲੈਂਦੇ ਨੇ। ਮੈਨੂੰ ਪੜ੍ਹਾਇਆ ਮਹਾਰਾਜ ਗੁਰੂ ਰਾਮਦਾਸ ਸਾਹਿਬ ਜੀ ਨੇ, ਹਾਂਜੀ, ਜਿਨ੍ਹਾਂ ਨੇ ਮੈਨੂੰ ਨਿਸ਼ਕਾਮ ਸੇਵਾ ਕਰਨ ਦਾ ਜਿਹੜਾ ਬਲ ਉਦਮ ਚਾਅ ਬਖਸ਼ਿਆ। ਸਾਹਿਬ ਦੇ ਅੰਦਰ ਸਾਰੀ ਹੀ ਗੁਰਬਾਣੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਨੇ ਭਰੀ ਹੈ, ਔਰ ਜਿੱਥੇ ਮੈਂ ਬੈਠਾ ਤੇ ਹਰ ਵੇਲੇ ਗੁਰਬਾਣੀ ਦੀ ਆਵਾਜ਼ ਆਉਂਦੀ ਹੈ। ਇਸ ਵੇਲੇ ਬਸੰਤ ਰਾਗ ਚੱਲ ਰਿਹਾ ਹੈ। ਤਾਂ ਮੇਰੀ ਬੇਨਤੀ ਹੈ ਕਿ ਗੁਰਬਾਣੀ ਤੋਂ ਉੱਪਰ ਕੋਈ ਨਹੀਂ ਹੈ, ਕੋਈ ਵੀ ਉੱਪਰ ਗੁਰਬਾਣੀ ਤੋਂ ਉੱਤੇ ਕੋਈ ਐਸੀ ਦਰਦ, ਕੋਈ ਐਸਾ ਦੁੱਖ ਨਹੀਂ ਜਿਹੜਾ ਸਤਿਗੁਰ ਜੀ, ਸਤਿਗੁਰ ਦੇ ਪਾਸ ਤੇ ਅੰਨੇ ਕੋੜੇ ਔਰ ਲੂਲੇ ਲੰਗੜੇ ਜਿਹੜੇ ਬਿਲਕੁਲ ਦੋ ਦੋ ਮਿੰਟਾਂ 'ਚ ਮਹਾਰਾਜ ਗੁਰੂ ਰਾਮਦਾਸ ਸਾਹਿਬ ਠੀਕ ਕਰ ਦਿੰਦੇ ਹਨ। ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰਾ ਹੀ ਕੰਮ ਛੱਡ ਕੇ ਗੁਰੂ ਰਾਮਦਾਸ ਸਾਹਿਬ ਤੇ ਸ਼ਰਧਾ ਔਰ ਗੁਰਬਾਣੀ ਤੇ ਸ਼ਰਧਾ ਬਣਾਉਣ। ਕੋਈ ਵੀ ਐਸਾ ਕਾਰਜ ਨਹੀਂ ਜਿਹੜਾ ਆਪ ਦਾ ਸੰਪੂਰਨ ਨਹੀਂ ਹੋ ਸਕਦਾ। ਸਾਰੇ ਕਾਰਜ ਜਿਹੜੇ ਨੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਪੂਰੇ ਕਰ ਦਿੰਦੇ ਹਨ ਜੀ।
ਬਾਬਾ ਜੀ, ਜੇ ਕਿਸੇ ਨੇ ਤੇਲ ਮੰਗਵਾਉਣਾ ਹੋਵੇ ਤੁਹਾਡਾ ਸੰਪਰਕ ਨੰਬਰ ਕੋਈ ਹੈਗਾ ਜੀ?
ਸੰਪਰਕ ਮੇਰਾ ਤੇ ਫੋਨ ਨੰਬਰ ਹੀ ਹੈ ਤਿਰਾਸੀ ਛੇ ਸੌ ਨੌ ਉਨਤਾਲੀ ਅੱਠ ਤਰਵੰਜਾ ਸਤਾਨਵੇਂ ਅੱਠ ਸੌ ਦਸ ਬਾਰਾਂ ਇੱਕ ਸੌ ਚੌਦਾਂ, ਇਹ ਨੰਬਰ ਹੈ ਜੀ।
ਸੋ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਉਂਦੇ ਆ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਬਾਹਰ ਮੌਜੂਦ ਆ, ਜਿੱਥੇ ਵੇਰਕੇ ਬੂਥ ਦੇ ਨਾਲ ਹੀ ਬਾਬਾ ਜੀ ਬੈਠਦੇ ਨੇ। ਸੋ ਗੁਰੂ ਰਾਮਦਾਸ ਜੀ ਦੇ ਨਾਲ ਕਹਿ ਸਕਦੇ ਆ ਕਿ ਇੰਨਾ ਵਿਸ਼ਵਾਸ ਰੱਖ ਕੇ, ਸ਼ਰਧਾ ਭਾਵਨਾ ਦੇ ਨਾਲ ਬਾਣੀ ਪੜ੍ਹ ਕੇ ਬਾਬਾ ਜੀ ਕਹਿੰਦੇ ਨੇ ਤੰਦਰੁਸਤ ਰਹੋ। ਤੇ ਜੇਕਰ ਇਸ ਤਰੀਕੇ ਦੇ ਉਪਰਾਲੇ ਸਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਜੇ ਗੱਲ ਕਰਦੇ ਹਾਂ ਤਾਂ ਜੇਕਰ ਕਿਸੇ ਦੀ ਵੀ ਬਜ਼ੁਰਗਾਂ ਦੀ ਜੇ ਗੱਲ ਕਰਦੇ ਹਾਂ ਤਾਂ ਨਾੜਾਂ ਜਦ ਬਲੋਕ ਹੋ ਜਾਂਦੀਆਂ ਨੇ ਇੱਕ ਉਮਰ ਦੇ ਵਿੱਚ ਆ ਕੇ, ਤਾਂ ਉਹ ਵੱਡੇ ਵੱਡੇ ਥੈਰੇਪਿਸਟ ਕੋਲ ਜਾਂਦੇ ਨੇ ਤੇ ਪੰਜ ਪੰਜ ਹਜ਼ਾਰ ਰੁਪਈਆ ਸਿਰਫ ਇੱਕ ਇੱਕ ਥੈਰੇਪੀ ਦਾ ਦਿੰਦੇ ਨੇ, ਪਰ ਉੱਥੇ ਹੀ ਬਾਬਾ ਜੀ ਦੋ ਬੂੰਦਾਂ ਦੇ ਵਿੱਚ ਉਸ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰ ਦਿੰਦੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.